ਸਭ ਪਿਆਰ ਚ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਇਹ ਸੀ Guru da gun ਸਾਧ ਸੰਗਤ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਉਸ ਤੋਂ ਅੱਗੇ ਸਾਡੇ ਫਰਜ਼। ਮੈਂ ਸਿਰਫ ਇਸ ਲਈ ਇਹ ਮਿਸਾਲ ਦਿੱਤੀ ਵੀ ਗੁਰੂ ਕਿੰਨਾ ਦਿਆਲੂ ਹੈ। ਗੁਰੂ ਅਕਿਰਤ ਘਣਾਂ ਨੂੰ ਵੀ ਪਾਲਦਾ ਹੈ। ਗੁਰੂ ਦਾ ਬਿਰਦ ਹੀ ਇਹ ਹੈ, ਉਹ ਮਿੱਠ ਬੋਲੜਾ ਹੈ, ਉਹ ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨ ਹੈ। ਇਹ ਗੁਣ ਹੈ ਗੁਰੂ ਦਾ। ਅਗਲੀ ਗੱਲ ਹੁਣ ਸਾਡੀ ਹੈ ਵੀ ਜੇ ਗੁਰੂ ਦਾ ਉਪਦੇਸ਼ ਮੰਨਾਂਗੇ ਤੇ ਰੁਲਦਿਆਂ ਤੋਂ ਸ਼ਹਿਨਸ਼ਾਹੀਆਂ ਵੀ ਮਿਲ ਜਾਣਗੀਆਂ। ਜੇ ਗੁਰੂ ਤੋਂ ਆਪਣਾ ਆਪਾ ਕੁਰਬਾਨ ਕਰਾਂਗੇ, ਆਪਣੇ ਆਪੇ ਨੂੰ ਗੁਰੂ ਨੂੰ ਸਮਰਪਿਤ ਕਰਾਂਗੇ, ਤੇ ਗੁਰੂ ਦੀ ਕੋਈ ਬਖਸ਼ਿਸ਼ ਦਾ ਅੰਤ ਹੈ ਭਈ? ਉੱਥੇ ਤੇ ਨਿੱਕਾ ਜਿਹਾ ਬਾਲ ਸਿਦਕ ਦੇ ਨਾਲ ਚੇਤੇ ਕਰਦਾ ਭਾਈ ਪੱਲਾ, ਪੱਲੇ 'ਚ ਗੁੜ ਦੀ ਰੋੜੀ ਬੰਨ੍ਹ ਕੇ, ਤੇ ਸਤਿਗੁਰੂ ਮਜਬੂਰ ਹੋ ਜਾਂਦੇ ਆ ਕੋਹਾਂ ਦਾ ਪੈਂਡਾ ਤੈਅ ਕਰਕੇ, ਬਾਜਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਤਖਤ ਵਾਲੇ ਮਹਾਰਾਜ ਭਾਈ ਪੱਲੇ ਕੋਲ ਖੇਤਾਂ 'ਚ ਜਾ ਕੇ ਉਹਦੀ ਰੱਖੀ ਹੋਈ ਭੇਟਾ ਨੂੰ ਪ੍ਰਵਾਨ ਕਰਦੇ ਆ, ਕਿਉਂਕਿ ਉਹ ਪਰ ਉਪਕਾਰੀ ਹੈ ਨਾ। ਗਰੀਬ ਸਿੱਖ ਘਰ ਬਣਾ ਕੇ ਛੱਤ ਪਾ ਕੇ ਰਜੋਈ ਕਰਦਾ ਕਿ ਸੱਚੇ ਪਾਤਸ਼ਾਹ ਇਸ ਘਰ ਵਿੱਚ ਪਹਿਲਾਂ ਤੁਹਾਡੇ ਚਰਨ ਪੈਣ, ਤੇ ਸੱਚੇ ਸਾਹਿਬ ਜੀ ਘੋੜਾ ਭਜਾਉਂਦੇ ਆ ਤੇ ਡਰੌਲੀ ਭਾਈ ਪਹੁੰਚ ਜਾਂਦੇ ਆ ਭਾਈ ਸਾਈਂ ਦਾਸ ਜੀ ਦੀ ਅਰਦਾਸ ਪੂਰੀ ਕਰਨ ਵਾਸਤੇ। ਉਹ ਗੁੜ ਦੀ ਰੋੜੀ ਤੇ ਰੀਝ ਜਾਂਦਾ ਹੈ। ਸੈਂਕੜੇ ਮੀਲਾਂ ਦਾ ਵਿਖੜਾ ਪੈਂਡਾ, ਖੱਡਾਂ, ਪਹਾੜ, ਜੰਗਲ, ਤੇ ਬਿਰਧ ਮਾਂ ਕੁਝ ਕੱਪੜੇ ਦਾ ਟੁਕੜਾ ਬੁਣ ਕੇ ਰਜੋਈਆਂ ਕਰਦੀ ਹੈ, ਮੀਰੀ ਪੀਰੀ ਦੇ ਮਾਲਕਾ ਇੱਕ ਵਾਰ ਆਪਣੇ ਹੱਥੀਂ ਆ ਕੇ ਇਸ ਪ੍ਰੇਮ ਦੀ ਭੇਟਾ ਨੂੰ ਪ੍ਰਵਾਨ ਕਰ ਲੈ। ਵਾਹ ਮੇਰੇ ਪਾਤਸ਼ਾਹ। ਫਿਰ ਉਹ ਸਤਿਗੁਰੂ ਉੱਥੇ ਹਾਜ਼ਰ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਮਤ ਸੋਚਣਾ ਵੀ ਇਹ ਉਸ ਵਕਤ ਦੀਆਂ ਗੱਲਾਂ ਨੇ, ਗੁਰੂ ਦਾ ਉਸ ਵੇਲੇ ਦਾ ਬਿਰਦ ਹੈ। ਗੁਰੂ ਅੱਜ ਵੀ ਸੇਵਕ ਕਉ ਗੁਰ, ਨਹੀਂ ਆਂਦੀ ਪੰਕਤੀ, ਬੋਲੋ ਨਾ ਕਿਰਪਾ ਕਰਕੇ, ਭਲਾ ਨਹੀਂ ਹੋਏਗਾ। ਸੇਵਕ ਕਉ ਗੁਰ ਸਦਾ ਦਿਆਲ। ਗੁਰੂ ਦਾ ਬਿਰਦ ਕੀ ਹੈ ਜੀ, ਹੈ ਕੀ ਹੈ, ਗੁਰੂ ਦੀ ਪਹਿਚਾਨ ਕੀ ਹੈ? ਉਹ ਦਇਆ ਦਾ ਸਮੁੰਦਰ ਹੈ, ਉਹ ਤਰਸ ਕਰਦਾ ਹੈ, ਉਹ ਟੁੱਟਦਾ ਹੈ, ਉਹ ਕਰੁਣਾ ਨਿਧਾਨ ਹੈ। ਤੂੰ ਕਿਤੇ ਇੱਕ ਕਦਮ ਪੁੱਟ ਕੇ ਵੇਖ, ਉਹ ਗਲਵੱਕੜੀ ਚ ਲੈਂਦਾ, ਉਹ ਆਪ ਚੱਲ ਕੇ ਆਂਦਾ ਕਰੋੜਾਂ ਕਦਮ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤਿਆਗੈ।
ਤੂੰ ਰਾਹ ਤੇ ਤੁਰ ਕੇ ਤੇ ਵੇਖ ਮਿੱਤਰਾ, ਗੁਰੂ ਤੇ ਬੈਠਾ ਹੀ ਹੈ ਤੇਰਾ ਭਲਾ ਕਰਨ ਵਾਸਤੇ, ਤੇਰੀਆਂ ਰੁਕਾਵਟਾਂ ਨੂੰ ਖਤਮ ਕਰਨ ਵਾਸਤੇ, ਤੇਰੇ ਵਿਘਨਾਂ ਨੂੰ ਨਾਸ ਕਰਨ ਵਾਸਤੇ ਗੁਰੂ ਤੇ ਜ਼ਿੰਮੇਵਾਰੀ ਨਿਭਾ ਰਿਹਾ। ਉਹਦੀ ਟੇਕ ਤੱਕ ਕੇ ਵੇਖ। ਜਦੋਂ ਸਿੱਖ ਸਿਦਕ ਨਾਲ ਯਾਦ ਕਰਦਾ ਨਾ ਜੀ, ਤੇ ਮੇਰਾ ਦਿਆਲੂ ਕਿਰਪਾਲੂ ਪਾਤਸ਼ਾਹ ਵੱਡ ਜੋਧਾ ਬਹੁ ਪਰਉਪਕਾਰੀ, ਨਿਕਟ ਖਲੋਇੜਾ ਮੇਰਾ ਸਾਜਨੜਾ, ਸਾਜਨੜਾ ਮੇਰਾ ਸਾਜਨੜਾ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਯਾਦ ਕਰਕੇ ਵੇਖਿਓ, ਗੁਰੂ ਬੌੜੀ ਕਰਦਾ ਸਾਧ ਸੰਗਤ, ਸਿਦਕ ਤੇ ਭਰੋਸਾ ਰੱਖ ਕੇ ਵੇਖਿਓ, ਗੁਰੂ ਅੱਜ ਵੀ ਉਹੀ ਸੁਭਾਅ ਹੈ। ਸਤਿਗੁਰ ਸਿੱਖ ਉਹ ਸਦਾ ਦਿਆਲ ਹੈ ਨਾ, ਉਹਦੀ ਦਿਆਲਤਾ 'ਚ ਅੰਤਰ ਹੀ ਨਹੀਂ ਆਉਣਾ, ਉਹਦੇ ਸੁਭਾਅ 'ਚ ਫਰਕ ਹੀ ਨਹੀਂ ਪੈਣਾ। ਸਾਡਾ ਸੁਭਾਅ ਸੀਰਾ ਤਾਤਾ ਹੁੰਦਾ, ਸਾਡੇ ਸੁਭਾਅ 'ਚ ਅੰਤਰ ਆਉਂਦਾ ਸਾਧ ਸੰਗਤ। ਜਿਹੜਾ ਉਦਣ ਮਿਹਰਬਾਨ ਸੀ ਨਾ, ਮਾਤਾ ਭਾਗ ਭਰੀ ਕੋਲ ਜਾਂਦਾ, ਭਾਈ ਪੱਲੇ ਕੋਲ ਜਾਂਦਾ, ਭਾਈ ਸਾਈਂ ਦਾਸ ਕੋਲ ਜਾਂਦਾ, ਅਕਿਰਤ ਘਣਾ ਨੂੰ ਪਾਲਦਾ, ਪੈਂਦੇ ਖਾਂ ਦਾ ਵੀ ਭਲਾ ਲੋਚਦਾ, ਉਹ ਸਦਾ ਦਿਆਲ ਹੈ। ਉਹ ਆਪਣੇ ਸਿੱਖ ਦੀ ਪ੍ਰਤਪਾਲ ਕਰਨ ਵਾਸਤੇ ਹਰ ਵੇਲੇ ਮਿਹਰਬਾਨ ਹੈ। ਐਸੇ ਗੁਰ ਕੋ ਬਲ ਬਲ ਜਾਈਐ। ਕੁਰਬਾਨ ਸਾਰੇ ਪਿਆਰ ਚ ਆਖੋ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਫਿਰ ਆਖੋ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ।
ਸੇਵਕ ਕੋ ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ। ਹੁਣ ਗੁਰੂ ਦਾ ਤੇ ਇਹ ਬਿਰਦ ਹੈ ਨਾ, ਉੱਥੇ ਅਗਲੇ ਪਾਸੇ ਆਪਣੇ ਆਪ ਨੂੰ ਜਦੋਂ ਵੇਖਦੇ ਹਾਂ, ਸਿਦਕ, ਸਿਰੜ, ਭਰੋਸਾ, ਨਿਸ਼ਚਾ ਕੀ ਹੈ ਵੀ ਗੁਰੂ ਉਹੀ ਹੈ, ਗੁਰੂ ਦਿਆਲੂ ਹੈ, ਗੁਰੂ ਮਿਹਰਬਾਨ ਹੈ, ਗੁਰੂ ਅਕਿਰਤ ਘਣਾ ਨੂੰ ਪਾਲਦਾ ਹੈ, ਗੁਰੂ ਵੱਡ ਯੋਧਾ ਤੇ ਬਹੁ ਪਰਉਪਕਾਰੀ ਹੈ। ਗੁਰੂ ਦੇ ਚਰਨਾਂ 'ਚ ਆ ਕੇ ਸਿਰ ਰੱਖ ਦਿੱਤਾ। ਅਸੀਂ ਨਾ ਇੱਕ ਸ਼ਬਦ ਬੜਾ ਸੋਹਣਾ ਸਿੱਖ ਵਰਤਦੇ ਆ, ਮੱਥਾ ਟੇਕਣਾ। ਕਿਸੇ ਦੀ 40 ਸਾਲ, 50 ਸਾਲ, 60 ਸਾਲ, 80 ਸਾਲ ਹੋ ਗਈ, ਹਜ਼ਾਰਾਂ ਨਹੀਂ ਲੱਖਾਂ ਵਾਰੀ ਮੱਥਾ ਟੇਕ ਲਿਆ ਹੋਏਗਾ। ਆਪਣੇ ਆਪ ਨੂੰ ਪੁੱਛ ਲਈਏ ਵੀ ਕੀ ਟਿਕ ਗਿਆ? ਆਪਣੇ ਆਪ ਨੂੰ ਪੁੱਛੀਏ, ਮੈਂ ਵੀ ਆਪਣੇ ਆਪ ਨੂੰ ਪੁੱਛਾਂ, ਤੁਸੀਂ ਵੀ ਪੁੱਛੋ, ਟਿਕ ਗਿਆ? ਸਮੱਸਿਆ ਇਹੀ ਹੈ ਕਿ ਟਿਕ ਨਹੀਂ ਰਿਹਾ। ਟੇਕ ਰੋਜ਼ ਰਹੇ ਹਾਂ ਪਰ ਟਿਕ ਨਹੀਂ ਰਿਹਾ। ਗੱਲ ਉਦਣ ਬਣਨੀ ਹੈ ਜਿੱਦਣ ਇਹ ਮੱਥਾ ਟਿਕ ਗਿਆ। ਛੋਟੀ ਜਿਹੀ ਬੇਨਤੀ ਕਰਦਾ ਗੱਲ ਨੂੰ ਸੌਖਿਆਂ ਸਮਝਣ ਲਈ। 5, 7, 10, 20 ਜੋ ਕੁਝ ਰੱਖਿਆ ਅੱਗੇ ਮੱਥਾ ਟੇਕਿਆ। ਮੰਨ ਲਓ ਜਾਣ ਲੱਗਾ ਮੈਂ ਕਹਾਂ ਵੀ ਜਿਹੜੇ ਮੈਂ ਰੱਖੇ ਸੀ ਆਪਣੇ ਮੈਂ ਚੁੱਕ ਕੇ ਲੈ ਜਾਂਦਾ, ਤੇ ਤੁਸੀਂ ਪੁੱਛੋ ਵੀ ਭਾਈ ਸਾਹਿਬ ਚੁੱਕ ਕਿਉਂ ਰਹੇ ਹੋ, ਤੇ ਮੈਂ ਕਹਾਂ ਮੈਂ ਰੱਖੇ ਸੀ, ਮੈਂ ਚੁੱਕ ਕੇ ਲੈ ਚੱਲਿਆ। ਤੇ ਇੱਕ ਜ਼ੁਬਾਨ ਪਤਾ ਕੀ ਕਹੋਗੇ, ਫਿਰ ਰੱਖੇ ਕਾਹਦੇ ਲਈ ਸੀ? ਆਹੀ ਕਵਾਂਗੇ ਨਾ ਜੀ। ਪਰ ਖਿਮਾ ਕਰਿਓ, ਮੈਂ ਆਪਣੇ ਆਪ ਵੱਲ ਵੇਖ ਕੇ ਹੀ ਕਵਾਂਗਾ, ਤੁਸੀਂ ਤੇ ਸਾਰੇ ਰੰਗੇ ਹੋਏ ਹੋ, ਟਿਕੇ ਹੋਏ ਹੋ, ਇਹੀ ਕੁਛ ਤੇ ਰੋਜ਼ ਕਰ ਰਹੇ ਹਾਂ, ਰੋਜ਼ ਸਿਰ ਰੱਖ ਰਹੇ ਹਾਂ, ਮਸਤਕ ਰੱਖ ਰਹੇ ਹਾਂ, ਫਿਰ ਚੁੱਕ ਕੇ ਲੈ ਜਾ ਰਹੇ ਹਾਂ, ਟਿਕ ਹੀ ਨਹੀਂ ਰਹੇ। ਤੇ ਜੇ ਪੈਸੇ ਰੱਖ ਕੇ ਚੁੱਕ ਕੇ ਲੈ ਜਾਈਏ ਤੇ ਬੁਰਾ ਔਗਣ, ਬੜੀ ਵੱਡੀ ਬੁਰਿਆਈ। ਤੇ ਸੀਸ ਰੋਜ਼ ਰੱਖਦੇ ਹਾਂ ਚੁੱਕ ਕੇ ਕਿਸੇ ਹੋਰ ਦੇ ਪੈਰਾਂ 'ਚ, ਦੂਜੇ ਦੇ, ਤੀਜੇ ਦੇ, ਚੌਥੇ ਦੇ, ਇਹ ਨਹੀਂ ਰੱਖ ਰਹੇ ਸੀ। ਮੈਂ ਤੇ ਕਈ ਵਾਰੀ ਕਹਿੰਦਾ ਹੁੰਦਾ ਵੀ ਆਹ 4 ਟਕਿਆਂ ਦੇ ਫੁੱਲ ਬਾਜ਼ਾਰੋਂ ਖਰੀਦੇ ਹੋਏ ਆ, ਸਾਨੂੰ ਪਤਾ ਹੈ, ਇਹ ਵੀ ਕਿਤੇ ਜਦੋਂ ਅਸੀਂ ਸੁੱਟਣੇ ਹੋਣ ਤੇ ਫਿਰ 100 ਵਾਰੀ ਇਹਤਿਆਤ ਵਰਤਦੇ ਹੋ, ਪੈਰਾਂ 'ਚ ਨਹੀਂ ਸੁੱਟਣੇ, ਗੁਰੂ ਦੇ ਅੱਗੇ ਚਾੜ੍ਹੇ ਹੋਏ ਆ, ਕਿਸੇ ਦੇ ਪੈਰਾਂ ਵਿੱਚ ਨਾ ਪੈਣ। ਮੈਂ ਹੁਣ ਇੱਕ ਦਿਨ ਮੈਨੂੰ ਸਿੰਘ ਮਿਲਿਆ, ਉਹ ਕਿਤੇ ਸ਼੍ਰੀ darbar sahib ਤੋਂ ਦਰਸ਼ਨ ਕਰਕੇ ਆਇਆ ਸੀ, ਮੈਂ ਕਥਾ ਕਰਕੇ ਨਿਕਲਿਆ ਤੇ ਮੈਨੂੰ ਕੱਲ੍ਹ ਦੀ ਗੱਲ ਹੀ ਹੈ, ਉਹਨੇ ਦਸਤਾਰ ਚੋਂ ਕਾਟਨ ਕੱਢੀ, ਰੂਈ ਜੀ, ਤੇ ਮੈਨੂੰ ਥੋੜ੍ਹੀ ਜਿਹੀ ਦਿੱਤੀ। ਮੈਂ ਕਿਹਾ ਜੀ ਇਹ ਕੀ ਆ? ਕਹਿੰਦੇ ਮੈਨੂੰ darbar sahib ਤੋਂ ਮਿਲੀ ਸੀ ਤੇ ਮੈਂ ਦਸਤਾਰ 'ਚ, ਤੁਸੀਂ ਅਕਸਰ ਕਈ ਵਾਰੀ ਵੇਖੋਗੇ ਨਾ ਕਈਆਂ ਨੂੰ ਫੁੱਲ ਮਿਲਦਾ ਦਸਤਾਰ 'ਚ ਲਾ ਲੈਂਦੇ। ਪਤਾ ਕਿਉਂ? ਵੀ ਗੁਰੂ ਦੇ ਦਰ ਦੇ ਉੱਤੇ ਭੇਟਾ ਹੋਈ ਚੀਜ਼ ਹੈ, ਪੈਰਾਂ 'ਚ ਨਾ ਰੁਲੇ। ਸਿਰ ਨਹੀਂ ਭੇਟਾ ਹੋ ਰਿਹਾ। ਇਮਾਨਦਾਰੀ ਨਾਲ ਦੱਸੋ ਕਿ ਸ੍ਰੀ guru granth sahib ji ਅੱਗੇ ਭੇਟਾ ਹੋਣ ਵਾਲਾ ਸਿਰ, ਟਿਕਣ ਵਾਲਾ ਸਿਰ ਕਿਹਦੇ ਕਿਹਦੇ ਪੈਰਾਂ 'ਚ ਨਹੀਂ ਭੇਟਾ ਹੋ ਰਿਹਾ? ਜਿੱਥੇ ਗਰਜ ਵੇਖੀ ਉੱਥੇ ਜਾ ਕੇ ਰੱਖ ਦਿੱਤਾ। ਇਹ ਤੇ ਮੰਗਤਿਆਂ ਵਾਲਾ ਠੂਠਾ ਬਣਾਇਆ ਹੋਇਆ ਜਿਹੜਾ ਹਰ ਦੁਕਾਨ ਦੇ ਉੱਤੇ ਜਾ ਕੇ ਭਿੱਖਿਆ ਮੰਗ ਰਿਹਾ। ਗੁਰੂ ਉਹੀ ਹੈ, ਗੁਰੂ ਦੀ ਦਿਆਲਤਾ 'ਚ ਕੋਈ ਅੰਤਰ ਨਹੀਂ। ਜਿਹੜਾ ਗੁਰੂ ਉਸ ਦਿਨ ਆਇਆ ਸੀ ਗੋਬਿੰਦਗੜ੍ਹ, ਉਹੀ ਗੁਰੂ ਅੱਜ ਗੋਬਿੰਦਗੜ੍ਹ ਬੈਠਾ ਹੋਇਆ। ਜਿਹੜਾ ਉਸ ਦਿਨ ਗਰੀਬਾਂ ਕੰਗਾਲਾਂ ਨੂੰ ਸ਼ਹਿਨਸ਼ਾਹ ਬਣਾ ਰਿਹਾ ਸੀ, ਉਹੀ ਗੁਰੂ ਅੱਜ ਬਣਾ ਰਿਹਾ। ਸਾਧ ਸੰਗਤ, ਫਰਕ ਕੀ ਹੈ? ਅਸੀਂ ਟਿਕ ਨਹੀਂ ਪਾ ਰਹੇ। ਅਸੀਂ ਠੂਠਾ ਫੜ ਕੇ ਦਰ ਦਰ ਦੇ ਮੰਗਤੇ ਹੋ ਗਏ। ਇੱਜ਼ਤ ਕਰੋ, ਸਨਮਾਨ ਕਰੋ, ਪਰ ਸਾਡੇ ਵਾਸਤੇ ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ, ਹੋਸ਼ਾ ਸ਼ਾਹ ਨਾ ਕੀਜੇ ਫਿਰ।